ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹਿ ਦਿਓ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ, ਸ.ਪ੍ਰਕਾਸ਼ ਸਿੰਘ ਜੀ ਬਾਦਲ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ, ਮੰਤਰੀ ਜੀ ਨੇ, ਚਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ? ਗਿਆਨੀ ਜ਼ੈਲ ਸਿੰਘ 5 ਸਾਲ ਰਹੇ, ਦਰਬਾਰਾ ਸਿੰਘ 5 ਸਾਲ ਰਿਹਾ, ਬੇਅੰਤ ਸਿੰਘ 5 ਸਾਲ ਰਿਹਾ, 15 ਸਾਲ ਹੋ ਗਏ, ਕੈਪਟਨ ਅਮਰਿੰਦਰ ਸਿੰਘ 10 ਸਾਲ ਰਿਹਾ, 25 ਸਾਲ ਹੋ ਗਏ, ਤੇ ਹੁਣ ਭਗਵੰਤ ਮਾਨ 5 ਸਾਲ, 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ 22 ਸਾਲ। ਇਹਨਾਂ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। 5 ਸਾਲ, 10 ਸਾਲ ਜੋ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਉਹਨਾਂ ਨੇ ਸੁੱਚੇ ਹੱਥ ਹੀ ਟਪਾ ਦਿੱਤੀ। ਕਿਸੇ ਦਾ ਕੋਈ ਨਹੀਂ। ਤੇ ਮੈਂ ਦੇਖ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਇਹ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ, ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਦੇਖੋ, ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਤੇ ਵੀ ਚਲੇ ਜਾ, ਮੈਂ ਬੜੀ ਖੁਸ਼ੀ ਹੁੰਦਾ, ਕਿਤੇ ਮੈਂ ਜਾਣਾ ਹੁੰਦਾ, ਮੈਂ ਨੋਟ ਕਰਦਾ ਰਹਿੰਦਾ। ਹੁਣ ਸੜਕ ਤੇ ਚੜ੍ਹ ਗਏ, ਇੱਧਰ ਦੇਖਿਆ, ਆ ਵੀ ਬਾਪੂ ਜੀ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ, ਆ ਸੜਕ ਵੀ ਬਾਦਲ ਸਾਹਿਬ ਨੇ ਬਣਾਈ ਹੈ। ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ, ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ। ਆ ਹੁੰਦੀ ਹੈ ਸੇਵਾ। ਆਹੀ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਂ ਉਹਨਾਂ ਦਾ ਬੇਟਾ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਦੇਖੋ, ਜੋ ਬਾਦਲ ਸਾਹਿਬ ਨੇ ਜੋ ਉੱਤੇ ਲੀਕ ਖਿੱਚੀ ਹੈ, ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੈ। ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ, ਮੈਂ ਦੋ ਤਿੰਨ ਲਫ਼ਜ਼ਾਂ 'ਚ ਦੱਸ ਦਿੰਦਾ, ਉਹ ਇੱਕ ਨੈਸ਼ਨਲਿਸਟ ਸੀ, ਇੱਕ ਸੈਕੂਲਰ ਸੀ, ਇੱਕ ਪੰਜਾਬ ਦੇ ਲੋਕਾਂ ਦੀ, ਸਾਰਿਆਂ ਦੀ ਆਵਾਜ਼ ਸੀ। ਉਹ ਸਾਰਿਆਂ ਦੀ ਲੜਾਈ ਲੜਦੇ ਸੀ, ਭਾਵੇਂ ਗਰੀਬ ਹੋਏ, ਭਾਵੇਂ ਦੁਕਾਨਦਾਰ ਹੋਏ, ਭਾਵੇਂ ਕਿਸਾਨ ਹੋਏ, ਭਾਵੇਂ ਇੰਡਸਟਰੀਅਲਿਸਟ ਹੋਏ, ਸਾਰੇ ਹੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸੋ ਮੈਂ ਕਹਿਣਾ ਚਾਹੁੰਦਾ, ਉਹਨਾਂ ਦੀ ਚੌਥੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰੱਖਣਾ, ਕਿਉਂਕਿ ਉਹਨੂੰ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਾ। ਅਕਾਲੀ ਦਲ ਵਾਸਤੇ, ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ, ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਫੈਸਲਾ ਲੈਣ ਨੂੰ, ਜੇ ਕੋਈ ਪੰਜਾਬ ਪ੍ਰਤੀ ਲੈਣਾ ਪਏ, ਪੰਥ ਪ੍ਰਤੀ ਲੈਣਾ ਪਏ, ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ, ਮੇਰੇ ਖੇਤਾਂ ਦਾ ਕੀ ਬਣੂ। ਉਹਨਾਂ ਵਾਸਤੇ ਸਾਰਾ ਕੁਝ ਹੀ ਕੌਮ ਸੀ ਤੇ ਪੰਜਾਬ ਸੀ। ਇਸ ਕਰਕੇ ਮੈਂ ਵਾਅਦਾ ਕਰਦਾ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ, ਖਾਲਸਾ ਪੰਥ ਦੀ ਪ੍ਰੈਸਟੀਜ, ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਅਕਾਲੀ ਦਲ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ। ਨਾ ਮੈਂ ਅੱਜ ਤੱਕ ਕੀਤਾ ਤੇ ਨਾ ਕਿਤੇ ਕਰਾਂਗਾ। ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ। ਮੈਂ ਇੰਨਾ ਕਹਿ ਸਕਦਾ ਅਕਾਲੀ ਦਲ ਕੋਲੇ ਹਿੰਮਤ ਹੈ, ਅਕਾਲੀ ਦਲ ਕੋਲੇ ਉਹ ਜਜ਼ਬਾ ਹੈ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਹੈ। ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਮੈਂ ਇੰਨਾ ਕਹਿਣਾ ਚਾਹੁੰਦਾ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਕਿਤੇ ਕਿਤੇ ਡਰ ਲੱਗਦਾ ਹੈ, ਜੇ ਗਲਤੀ ਫਿਰ ਤੋਂ ਹੋ ਗਈ, ਕੋਈ ਹੋਰ ਆ ਗਿਆ, ਆ ਜਿਹੜੇ ਮੈਂ ਨਾਂ ਲਿਖੇ ਸੀ 5 30 ਸਾਲ, ਫਿਰ 35 ਸਾਲ ਹੋ ਜਾਣਗੇ ਜਾਂ ਫਿਰ 40 ਸਾਲ ਹੋ ਜਾਣਗੇ, ਆ ਡੁਬੋ ਦੇਣਗੇ ਸਾਰੇ। ਆ ਸਾਰੇ ਇਕੱਲੇ ਨਾਂ ਦੇ ਚੀਫ ਮਿਨਿਸਟਰ ਰਹੇ ਆ।
ਆ ਪੰਜਾਬ ਦੇ ਲੋਕਾਂ ਦੇ ਚੀਫ ਮਿਨਿਸਟਰ ਨਹੀਂ ਸੀ, ਆ ਸੇਵਾ ਕਰਨ ਵਾਸਤੇ ਨਹੀਂ ਸੀ, ਆ ਇਕੱਲੇ ਰਾਜ ਕਰਨ ਵਾਸਤੇ ਆਇਆ ਹੈ, ਜਿਨ੍ਹਾਂ ਵਾਸਤੇ ਰਾਜ ਕਰਨਾ ਪ੍ਰਾਇਓਰਟੀ ਹੈ, ਸੇਵਾ ਕਰਨਾ ਨਹੀਂ। ਤੋ ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਇਹਦੇ ਬਾਅਦ ਉਹ ਜਿਹੜਾ ਸਟੈਚੂ ਬਣਾਇਆ ਹੈ, ਉਹਦਾ ਆਪਾਂ ਕਰਾਂਗੇ। ਐਸੀ ਜਗ੍ਹਾ ਤੇ ਕੋਸ਼ਿਸ਼ ਕਰਾਂਗੇ ਅਗਲੇ ਸਾਲ ਜਾਂ 1.5 ਸਾਲ ਦੇ ਅੰਦਰ ਇੱਕ ਬਹੁਤ ਵੱਡਾ ਮਿਊਜ਼ੀਅਮ ਬਣਾਇਆ ਜਾਏ, ਜਿਹੜਾ ਉਹਨਾਂ ਦਾ ਜੀਵਨ ਬਾਰੇ, ਸਾਰਾ ਜੀਵਨ ਕਿਵੇਂ ਰਿਹਾ, ਕਿੱਥੋਂ ਸ਼ੁਰੂ ਹੋਇਆ, ਕੀ ਉਹਨਾਂ ਦੀ ਸੋਚ ਸੀ, ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ 'ਚ ਦਿਖਾਵਾਂਗੇ। ਤੇ ਇੱਕ ਅਸੀਂ ਜਿਹੜੇ ਵਿਰਾਸਤ ਖਾਲਸਾ ਬਣਾਇਆ, ਉਹੀ ਬੰਦੇ ਨਾਲ ਅਸੀਂ ਗੱਲ ਕੀਤੀ ਹੈ, ਉਹੀ ਇੱਥੇ ਬਣਾਊਗਾ। ਤੇ ਫਿਰ ਮੈਂ ਸਾਰੀ ਸੰਗਤ ਦਾ, ਸਾਰੇ ਵਰਕਰਾਂ ਦਾ, ਸਾਰੀ ਪਾਰਟੀਆਂ ਦੇ ਲੀਡਰ ਆਏ ਆ, ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਬਾਦਲ ਸਾਹਿਬ ਦੇ ਜਨਮ ਦਿਹਾੜੇ ਤੇ ਤੁਸੀਂ ਸਾਡੇ ਵਿੱਚ ਉਹਨਾਂ ਅਰਦਾਸ ਵਿੱਚ ਸ਼ਾਮਿਲ ਹੋਏ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਬੇਨਤੀ ਕਰਦਾ, ਇਹਦੇ ਬਾਅਦ ਆਪਾਂ ਉਹ ਸਟੈਚੂ ਤੇ ਜਾਵਾਂਗੇ, ਉਹਨੂੰ ਉਦਘਾਟਨ ਕਰਕੇ ਫਿਰ ਲੰਚ, ਆਪਣਾ ਲੰਗਰ ਆ ਦੇਗ ਲਾਉਣ ਦੇ ਬਾਅਦ, ਉਹਦੇ ਬਾਅਦ ਉੱਥੇ, ਉਹਦੇ ਬਾਅਦ ਫਿਰ ਲੰਗਰ ਤਿਆਰ ਹੈ, ਸਾਰੇ ਛਕ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।